ਸਕੀ ਹਾਲਤ ਵਿੱਚ ਦੋ ਨੌਜਵਾਨਾਂ ਦੀ ਮੌਤ ਕਮਰੇ ਵਿੱਚ ਮਿਲੀਆਂ ਲਾਸ਼ਾਂ ਮਾਸੀਵਾੜਾ ਵਿਖੇ ਹਾੜਾ ਰੋਡ ਤੇ ਸਥਿਤ ਮਾਡਲ ਟਾਊਨ ਕਲੋਨੀ ਵਿਖੇ ਇੱਕ ਕਮਰੇ ਅੰਦਰ ਸਕੀ ਹਾਲਤ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਮਿਲੀਆਂ ਜਿਨ੍ਹਾਂ ਦੀ ਪਛਾਣ ਦੀਪਕ ਕੁਮਾਰ ਉਰਫ ਦੀਪੂ 24 ਸਾਲ ਵਾਸੀ ਬਿਹਾਰ ਗੁਰੂਗੜ੍ਹ ਦੂਸਰਾ ਵਿਜੇ ਕੁਮਾਰ 24 ਸਾਲ ਵਾਸੀ ਗੁਰੂਗੜ੍ਹ ਵਜੋਂ ਹੋਈ ਹੈ ਇਹ ਦੋਵੇਂ ਨੌਜਵਾਨ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਸੀ ਇਹ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਮ੍ਰਿਤਕਾਂ ਲਿਆ ਲਾਸ਼ਾਂ ਨੂੰ ਕਾਜੇ ਰੂਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਪੱਤਰਕਾਰ ਆਰ ਡੀ ਰਾਮਾ ਦੀ ਵਿਸ਼ੇਸ਼ ਰਿਪੋਰਟ ਨੂੰ ਸਾਨੂੰ ਤਲਾਹ ਮਿਲੀ ਸੀ ਕਿ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ ਕਿ ਇੱਕ ਤੋਂ ਬਿਹਾਰ ਦੇ ਨੇ ਇਹਦੇ ਦੋ ਉਹਨਾਂ ਦੀ ਡੈਥ ਹੋਈ ਆ ਅਸੀਂ ਪਹੁੰਚਿਆ ਮੌਕੇ ਤੇ ਮੌਤ ਟੇਡ ਡਬੋਤੀਆਂ ਅਸੀਂ ਵਿਚਾਰਿਆ ਸਰਕਾਰੀ ਹਸਪਤਾਲ ਤੇ ਇਹਨਾਂ ਦੇ ਘਰ ਦੇ ਨਾਲ ਥੋੜੀ ਬਹੁਤ ਹੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਨੂੰ ਪੁਲਿਸ ਵੱਲੋਂ ਕਰਾਵਾਂਗੇ ਇਹਨਾਂ ਦੇ ਪੇਰੈਂਟਸ ਨੇ ਜਾਣ ਲੈ ਕੇ ਅਗਲੀ ਕਾਰਵਾਈ ਕਰਾਂਗੇ ਪਤਾ ਸਰ ਕੀ ਵੀ ਕੁਝ ਡੈਡ ਪੁਰੇ ਵਿੱਚ ਕਿਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਨਹੀਂ ਡੈੱਥ ਕਿਦਾਂ ਹੋਈ ਨੇ ਨਹੀਂ ਹਾਲੇ ਕੁਝ ਨਹੀਂ ਕਹਿ ਸਕਿਆ ਜਾ ਸਕਦਾ ਜੀ ਘਰ ਦੇ ਤੋਂ ਮਾੜਾ ਵੋਟਾ ਵੈਰੀਫਾਈ ਕੀਤਾ ਸੀ ਉਹ ਕਹਿੰਦੇ ਸ਼ਰਾਬ ਵੀ ਪੀਂਦੇ ਸੀਗੇ ਇਹ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਹਾਂਜੀ ਤੇ ਕੀ ਨਾਮ ਲੈਈ ਇਹਨਾਂ ਦੇ ਜੀ ਇੱਕ ਤਨੋਂ ਦੀਪੂ ਇੱਕ ਤਨੋਂ ਵਿਜੀ ਠੀਕ ਹੈ ਇਹ ਮਾ ਛੋੜ ਦੇ ਰਹਿਣ ਵਾਲੀ ਨਹੀਂ ਜੀ ਨਹੀਂ ਇਹ ਪਿੱਛੇ ਬਿਹਾਰ ਦੇ ਨੇ ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਲੈ ਰਹੇ ਨੇਗੇ ਸੇਵਾ ਫੈਕਟਰੀ ਚ ਲੱਗੇ ਹੋਏ ਸੀ ਠੀਕ ਮੈਂ ਡਾਕਟਰ ਹਰਦੀਪ ਜੀ ਐਸ ਡੀ ਐਸ ਬਰਾਲਾ ਡਾਕਟਰ ਵੀ ਦੋ ਡੈਡ ਬਾਡੀ ਆਈਆਂ ਨੇ ਯਾਨੀ ਕਿ ਮੇਦੇ ਹਾਲਾਤ ਸੀ ਜੀ ਉਹਨਾਂ ਦੇ ਕੀ ਕੀ ਨਾਮ ਆ ਇਹ ਦੋ ਡੈਡ ਬਾਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ ਉਹਦਾ ਅਧੀਨ ਪੀ ਐਸ ਮਾਛੀਵਾੜਾ ਇੱਕ ਜਿਹੜਾ ਹੈਗਾ ਮਰੀਜ਼ ਉਹਦਾ ਨਾਮ ਹੈਗਾ ਦੀਪੂ son of ਸੁਲੱਖਣ ਤੇ ਦੂਸਰਾ ਹੈਗਾ ਵਿਜੇ ਕੁਮਾਰ son of ਰਜਿੰਦਰ ਮਾਤੋ ਤੇ 25 ਸਾਲ ਦੀ ਇਹ ਜਨਾਂ ਵੀ ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬਾਡੀਆ ਵਿਦ ਅਨਨੋਨ ਪాయిਜ਼ਨਿੰਗ ਨੇ ਸਾਡੇ ਕੋਲ ਇਹ ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ ਮਤਲਬ ਕਿ ਇਕੱਠੀਆਂ ਸੀਗੀਆਂ ਇੱਕ ਉਹ ਮਤਲਬ ਕਿ ਬੈੱਡ ਤੇ ਸੀਗੀਆਂ ਡੈੱਡ ਬਾਡੀਜ਼ ਮਿਲੀਆਂ ਤੇ ਉਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ ਉਹ ਪੋਸਟ ਮਾਰਮਲ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ ਉਹ ਚੀਜ਼ ਵਗੈਰਾ ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪాయిਜ਼ਨਿੰਗ ਦੇ ਵਿੱਚ ਜਿਹੜੀ ਝੱਗਾ ਗਰੀਵਨ ਸਨੇਕ ਬਾਈਟ ਹੋਵੇ ਜਾਂ ਡਰੈਗ ਪాయిਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ ਉਹਨਾਂ ਸਾਰਿਆਂ ਦੇ ਵਿੱਚ ਛੱਗ ਵੀ ਆ ਜਾਂਦੀ ਹੈ ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ ਬਾਅਦ ਕਿਹੜੀ ਫਾਈਨਲ ਰਿਪੋਰਟ ਆਵੇ ਤੋਂ ਬਾਅਦ ਪਤਾ ਲੱਗੂਗਾ ਪੋਸਟਮਾਰਟਮ ਦੇ ਨੂੰ ਪਤਾ ਲੱਗ ਰਿਹਾ ਵੀ ਕਦੋਂ ਤੋਹੀ ਹੋਊਗੀ ਡੈਥ ਇਹਨਾਂ ਦੀ ਨਹੀਂ ਇਹ ਅਜੇ ਪੋਸਟਮਾਰਟਮ ਹੋਲੇ ਨਹੀਂ ਇਹਨਾਂ ਦਾ ਕੋਈ ਪਸਤਾ ਐਸਾ ਉਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੇ ਤੇ ਪੋਸਟਮਾਰਟਮ ਦਾ ਕੋ ਹਾਂਜੀ ਹਾਂਜੀ ਸਾਰਾ ਜਸਪਾਲ ਸਿੰਘ ਹੈ ਲੋਕਲੀ ਮੈਂ ਛੋਟਾ ਸਾਹ ਹਾਂ ਤੇ ਇਹ ਜਗਾ ਵੀਰੇ ਮੇਰੀ ਆ ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ ਇਹ ਸਾਰਾ ਚਾਬੀ ਚੂਬੀ ਇਹਨਾਂ ਕੋਲ ਹੀ ਹੁੰਦੀ ਹੈ ਪਾਣੀ ਪੂਣੀ ਲਾਉਂ ਇਸ ਕਰਕੇ ਜabb ਇਹਨਾਂ ਕੋਲ ਹੀ ਹੁੰਦੀ ਹੈ ਮੈਂ ਤਾਂ ਕਦੇ ਹਫ਼ਤੇ ਦਸ ਦਿਨ ਬਾਅਦ ਢੇੜਾ ਮਾਰਦਾ ਇਹਨਾਂ ਦਾ ਘਰ ਤਾਂ ਇਹਨਾਂ ਦਾ ਘਰ ਕਿੱਥੇ ਇਹ ਹੈ ਗੁਰੂਗੜ੍ਹ ਤੋਂ ਆਹ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ ਇਸ ਕਰਕੇ ਪਲਾਟ ਪਾਣੀ ਸਾਰੇ ਇੱਥੋਂ ਹੀ ਲਾਉਂਦੇ ਨੇ ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਹੈ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ ਆ ਤੁਸੀਂ ਢੇੜਾ ਮਾਰਨ ਆਏ ਸੀ ਨਹੀਂ ਮੈਂ ਨਹੀਂ ਆਇਆ ਵੀਰੇ ਇਹਨਾਂ ਦਾ ਇੱਕ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ ਉਹਦੇ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ ਮੈਂ ਮੈਂ ਘਰੇ ਆ ਮਾ ਕੀ ਗੱਲ ਹੋ ਗਈ ਉਹ ਕਹਿੰਦਾ ਪਲਾਟ 'ਚ ਆ ਜਾ ਵੀ ਇਦਾਂ ਇਦਾਂ ਗੱਲ ਹੋ ਗਈ ਮੈਂ ਫਿਰ ਆ ਗਿਆ ਜੀ ਸਲਕਣ ਗੁਆਂਢ ਗੁਰੂਗੜ ਅਛਾ ਤਾਂ ਨਹੀਂ ਕਰਦੇ ਸੀਗੇ ਬਸ ਇੱਕ ਬੁੱਕ ਜਾਂ ਵੇਰਪੁਰ ਪਿੰਡ ਦੀ ਵਿਆਹ ਸ਼ਾਦੀਆਂ 'ਚ ਉਹ ਤਾਂ ਰਾਤ ਗਿਆ ਗਿਆ ਜਿਵੇਂ ਲੈਣਾ ਦੇ ਵੀ ਲੈਣਾ ਦੋਨੇ 2-4 ਮਹੀਨੇ ਤੇ ਛੋਟੇ ਵੱਡੇ ਆ ਮਤਲਬ 2000 ਦਾ ਜਾਨਵਰ ਇਹਨਾਂ ਦਾ ਅੱਛਾ 25-25 ਦੀ ਉਮਰ ਹੈ ਜੋ ਵੀ ਚਾਲ ਦੀ ਮਾਰ ਕੀ ਕੰਮ-ਕਮ ਕੀ ਕਰਦੇ ਸੀ ਕੰਮ ਮੇਰੇ ਨਾਲ ਹੀ ਮਕੈਨਿਕਲ ਦਾ ਕਰਦੇ ਸੀ ਜੀ ਵਾਜ ਤੇ ਸ਼ਿਵਾ ਕੰਪਨੀ 'ਚ ਵਿਆਹ ਹੋਏ ਨੇ ਇੱਕ ਕੁਆਰੇ ਆ ਜੀ ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਹਨ ਮੇਰੇ ہاں ਜੀ ਜਦ ਦੀ ਬੋਝੀ ਬੋਲਦੇ ਸਰ ਕਿਸੇ ਦੇ ਉੱਤੇ ਤੁਹਾਨੂੰ ਸ਼ੱਕ-ਚੱਕ ਹੈਗੀ ਆ ਕੋਈ ਵੀ ਜਾਂ ਕਿੰਨਾ ਕੋਈ ਗੱਲਬਾਤ ਕਿਸੇ ਨੂੰ ਨਹੀਂ ਹੈ